ਪਾਈਪਾਂ ਯਾਨੀ ਕਿ ਰੰਗ ਮਾਰ ਕੇ ਤਾਂ ਬੰਦ ਕਰ ਦੇਣੀਆਂ। ਆਹ ਦੇਖੋ, ਆਹ ਦੇਖੋ, ਜਮਾਂ ਰੰਗ ਪੂਰੀਆਂ, ਜਮਾਂ ਪੂਰੀਆਂ ਰੰਗ ਮਾਰ ਕੇ ਤੇ ਉੱਤੋਂ ਬੰਦ ਕਰ ਦੇਣੀਆਂ, ਲੇਅਰ ਲਾ ਦੇਣੀ ਆ। ਢੱਕਣ ਬੰਦ ਹੋ ਗਿਆ। ਮੁੜ ਕੇ ਆਪਾਂ ਦੁਬਾਰਾ ਆਏ ਨਹੀਂ ਵੀ ਦੁਬਾਰਾ ਫੇਰ ਯਾਨੀ ਕਿ ਪੇਂਟਰ ਤੋਂ ਰੰਗ ਕਰਾਵਾਂਗੇ ਆਪਾਂ ਵੀ। ਆਪਦੇ ਵੱਲੋਂ ਪੂਰੀ ਤਸੱਲੀ ਕਰ ਦਈਦੀ ਆ, ਪੂਰੀ ਤਸੱਲੀ। ਹਜੇ ਰਹਿੰਦਾ ਵਾ ਥੋੜ੍ਹਾ ਜਿਹਾ। ਉਹ ਤੇ ਮਾਰ ਉਹ ਆ ਦੇ, ਜਿੱਥੇ ਹੁਣ ਥੱਲੇ ਨਹੀਂ ਵੱਜਿਆ ਹੁੰਦਾ, ਉਹਦੇ ਬੀਮਾਂ ਦੇ ਅੰਦਰ ਨਹੀਂ ਵੱਜਿਆ ਹੁੰਦਾ, ਉੱਥੇ ਵੀ ਪੇਂਟ ਕਰਕੇ ਤੇ ਬਾਅਦ ਚ ਉੱਤੇ ਲਾ ਕੇ ਬੀਮ ਲਾ ਦੇਣਾ ਦੇਣਾ। ਦੇਖ ਲਓ ਜੀ, ਇੱਧਰ ਦੇਖ ਲਓ। ਅੰਦਰ ਪਹਿਲਾਂ ਵੱਜਿਆ ਨਹੀਂ ਨਾ ਹੁੰਦਾ, ਤੇ ਹੁਣ ਇਹ ਰੰਗ ਮਾਰ ਕੇ ਤੇ ਉੱਤੋਂ ਦੀ ਬੰਦ ਪੈਪ ਲਾਈ ਆ, ਤੇ ਉਹ ਨਹੀਂ ਵੀ ਓਪਨ ਜਾਣੀ ਕਿ ਬੀਮ ਲਾਏ ਆ। ਬੰਦ ਪੈਪ ਤੇ ਮੁੜ ਕੇ ਗਲਦੇ ਵੀ ਨਹੀਂ।